ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਆ ਜੀ ਅੱਜ ਜੋਤੀ ਸਰੂਪ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇੱਧਰ ਆਪਣੇ ਡਾਕਟਰ ਸਾਹਿਬ ਜਾ ਰਹੇ ਨੇ ਜੀ। ਤੇ ਬਾਈ ਸਵੇਰੇ ਸਵੇਰੇ ਕੀਰਤਨ ਚੱਲ ਰਿਹਾ, ਸੰਗਤ ਬਾਈ ਮੱਥਾ ਟੇਕ ਰਹੀ ਹੈ ਜੀ। ਚਲੋ ਜੀ, ਇਹ ਡਾਕਟਰ ਸਾਹਿਬ ਹਰੇਕ ਸੰਡੇ ਨੂੰ ਆਉਂਦੇ ਨੇ ਪੱਕਾ, ਤੇ ਮੈਨੂੰ ਕਹਿੰਦੇ ਵੀ ਤੂੰ ਵੀ ਚੱਲ। ਮੈਂ ਕਿਹਾ ਜੀ ਚਲੋ, ਤੁਹਾਡੀ ਕਿਰਪਾ ਨਾਲ ਅੱਜ ਆਪਾਂ ਵੀ ਦਰਸ਼ਨ ਕਰੇ ਆਉਂਦੇ ਜੀ ਸਵੇਰੇ ਸਵੇਰੇ ਗੁਰਦੁਆਰਾ JyotiSarupSahib ਜੀ। ਕਰੋ ਦਰਸ਼ਨ ਜੀ। ਲਓ ਜੀ, ਸਵੇਰੇ ਸਵੇਰੇ ਦਾ ਵਿਊ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਸੰਗਤ ਜੀ ਹੁਣ ਵੀ ਦੂਰੋਂ ਦੂਰੋਂ ਪਹੁੰਚ ਰਹੀ ਹੈ ਜੀ, ਆਪਣੀਆਂ ਟਰਾਲੀਆਂ ਹੁਣ ਵੀ ਆਈਆਂ ਹੋਈਆਂ ਨੇ। ਤੇ ਦੇਖੋ ਬਈ।
ਜਨਮੈ ਜਿਨ ਕੀ ਲੇਖੈ ਪਤ ਪਵੈ।
ਚੰਗ ਸੇਈ ਕੇ ਪੌੜੀ ਤੁਰ ਕਰਮ ਜਿਨਾ ਕੋ ਤੁਧ ਪਾਇਆ। ਤਾਂ ਕੀਨੀ ਖਸਮ ਧਿਆਇ ਨ ਚਿੰਤਾ ਜਾਇ ਵਸ ਕੀਤਨਾ। ਤੁਧ ਵੇਖੀ ਜਗਤ ਉਪਾਇਆ, ਇਕ ਨ ਤੁਧ ਮੇਲੈ। ਇਕ ਆਪੋ ਤੁਰਤ ਖਵਾਇਆ, ਗੁਰ ਕਿਰਪਾ ਤੇ ਜਾਣਿਆ। ਤੇਥੈ ਤੁਧ ਆਪ ਬੁਝਾਇਆ, ਸਹਿਜੇ ਹੀ ਸੱਚ ਸਮਾਇਆ, ਸੱਚ ਸਮਾਇਆ, ਸੱਚ ਸਮਾਇਆ।
ਪੌੜੀ ਗੁਰ ਕਰਮ ਜਿਨਾ ਕੋ ਤੁਧ ਪਾਇਆ, ਤਾਂ ਸਿੱਖੀ ਖਸਮ ਧਿਆਇਆ। ਏਨਾ ਜਨਤਾ ਕੈ ਵਸ ਨਹੀਂ, ਤੁਧ ਵੇਖੀ ਜਗਤ ਉਪਾਇਆ। ਇਕ ਨਾ ਤੁਧ ਮੇਲੇ, ਇਕ ਆਪੋ ਤੁਧ ਖਵਾਇਆ। ਗੁਰ ਕਿਰਪਾ ਤੇ ਜਾਣਿਆ, ਜਿਥੇ ਪਿਆ ਬੁਝਾਇਆ।
ਵਾਹਿਗੁਰੂ ਸੱਚੇ ਪਾਤਸ਼ਾਹ। ਜੀ ਬਾਬਾ ਜੀ ਸੇਵਾ ਕਰ ਰਹੇ ਨੇ ਬਈ ਸਵੇਰੇ ਸਵੇਰੇ। ਬਈ ਸੰਗਤ ਹੁਣ ਵੀ ਟਰਾਲੀਆਂ ਆ ਰਹੀਆਂ ਨੇ ਜੀ, ਯਾਨੀ ਕਿ ਸੰਗਤ ਹੁਣ ਵੀ ਪੂਰੀ ਆ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਲੋ ਵੀ ਆਪਾਂ ਲੱਗਿਆ ਜੀ ਗੰਨਾ ਵੱਢਣ ਅੱਜ। ਸ਼ੱਕਰ ਦੀਆਂ ਹੋ ਰਹੀਆਂ ਬਾਈ ਤਿਆਰੀਆਂ, ਬੰਦੇ ਸਾਡੇ ਗਰਮ ਹੋਏ ਫਿਰਦੇ ਨੇ ਪੂਰੇ। ਚਾਹ ਪੀ ਲਈ ਮੇਰੇ ਵੀਰਿਓ। ਲੋ ਵੀ ਦੇਖੋ ਫਿਰ ਗੰਡਾਸਾ ਚੱਲਦਾ। ਆਹ ਦੇਖ ਇੱਧਰ ਭਾਈ ਕਿੱਡੇ ਕਿੱਡੇ ਹੱਥ 'ਚ ਪਾਈ ਫਿਰਦੇ ਨੇ ਦਸਤਾਨੇ ਬੰਦੇ ਆਪਣੇ। ਤੇ ਬਾਈ ਅੱਜ ਆਪਣੇ ਕੋਲ ਲੇਬਰ ਆਪਣੀ ਓ ਬਥੇਰੀ ਆ, ਤਾਂ ਚਲੋ ਆਪਾਂ ਬਾਈ ਗੁੜ ਵਾਸਤੇ ਲੈ ਕੇ ਚੱਲੇ ਆ। ਮੁੰਡੇ ਸਾਰੇ ਛੁੱਟੀਆਂ ਹੋਈਆਂ ਵੀ ਆ, ਵਿਹਲੇ ਫਿਰਦੇ ਤੇ ਕਹਿੰਦੇ ਬਾਈ ਆਪਾਂ ਨੇ ਗੰਨਾ ਵੱਢਣਾ। ਮੈਂ ਕਿਹਾ ਚਲੋ ਭਾਈ। ਇੱਧਰ ਆਪਣਾ ਰਣਜੀਤ ਸਿੰਘ ਕਾਲਾ, ਤੁਸੀਂ ਇਹਨੂੰ ਬੰਦੇ ਨੂੰ ਜਾਣਦੇ ਹੋ ਬਾਈ, ਇਹ ਰਣਜੀਤ ਸਿੰਘ ਉਹ ਬਾਈ ਪ੍ਰਭਜੋਤ ਸਿੰਘ ਆ, ਗੋਲਡੀ ਇੱਧਰ, ਸੁੱਖੂ ਤੇ ਉਹ ਮੁੰਡਾ ਬਾਈ ਕਰਨਾ। ਬਾਈ ਚੱਲ ਰਿਹਾ ਪੂਰਾ ਜੋਰਾਂ ਤੇ ਕੰਮ ਜੀ। ਤੁਹਾਨੂੰ ਚੱਲਦਾ ਹੀ ਦਿਖਾਵਾਂਗੇ ਜੀ, ਫਿਰ ਲਾਈਵ ਗੁੜ ਬਣਦਾ ਦਿਖਾਵਾਂਗੇ ਹਨਾ। ਬਾਈ ਇਹ ਜਿਹੜਾ ਗੰਨਾ ਆਪਣਾ 3 ਸਾਲ ਵਾਲਾ ਮੇਰੇ ਵੀਰੋ, ਪੂਰਾ ਆਰਗੈਨਿਕ ਆ। ਆਪਾਂ ਇਹਦੇ ਵਿੱਚ ਕੁਝ ਨਹੀਂ ਪਾਇਆ ਵਾ, ਨਾ ਰੇਹ ਨਾ ਸਪਰੇਅ ਹਨਾ। ਇਹ ਬਾਈ ਬੰਨਿਆ ਹੈਗਾ ਤਾਂ ਜਿੱਦਣ ਬੰਨਿਆ ਉਹਦੇ ਦੂਜੇ ਦਿਨ ਹੀ ਹਵਾ ਆ ਗਈ, ਥੋੜ੍ਹਾ ਜਿਹਾ ਗਿਰ ਗੁਰ ਗਿਆ ਸੀ, ਪਰ ਗੰਨਾ ਠੀਕ ਨਿਕਲ ਰਿਹਾ ਵਿੱਚੋਂ। ਤੇ ਬਾਈ 099 ਬੀਜ ਆ ਇਹ। ਇਹ ਆਪਣੇ ਖੇਤ ਦੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਇਹਦੀ ਬਾਈ ਸ਼ੱਕਰੇ ਬਣਦੀ ਆ ਬਾਈ, ਇਹਦਾ ਗੁੜ ਤਾਂ ਬਣਦਾ ਨਹੀਂ ਹੈਗਾ, ਕਿਉਂਕਿ ਮਾੜਾ ਜਿਹਾ ਬਸ ਇੱਕ ਵਾਰੀ ਬਾਈ ਚੱਕ ਦੇ ਵਿੱਚ ਪਾ ਕੇ ਇੱਕ ਵਾਰੀ ਦੋ ਵਾਰੀ ਆ ਮਾੜਾ ਉਰਾਂ ਪਰਾਂ ਨੂੰ ਮਾਰ ਦੋ, ਬਸ ਪੂਰੀ ਐਨ ਆਪਣਾ ਸ਼ੱਕਰ ਖਿੰਡ ਜਾਂਦੀ ਆ ਪੂਰੀ, ਜਾਣੀ ਕਿ ਜਿਵੇਂ ਕਹਿੰਦੇ ਹੁੰਦੇ ਆ ਸਰੋਂ ਦੇ ਦਾਣਿਆਂ ਵਾਂਗਣ। ਤੇ ਬਾਈ ਜਿਹੜਾ ਗੁੜ ਬਣਾਉਂਦਾ ਬੰਦਾ ਉਹ ਵੀ ਆਪਣਾ ਸਪੈਸ਼ਲ ਆ ਹਨਾ, ਪੁਰਾਣਾ ਬੰਦਾ ਉਹ, ਤੇ ਪਾਲ ਘਲਾੜੀ ਵਾਲਾ ਬਾਈ। ਤੇ ਆਪਾਂ ਉਹਦੇ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਜਿੱਦਣ ਆਪਾਂ ਉਹਦੇ ਕੋਲ ਗਏ, ਜਾਣੀ ਕਿ ਹਜੇ ਆਪਾਂ ਨੂੰ 2 ਦਿਨ ਤਾਂ ਬਾਈ ਗੰਨੇ ਨੂੰ ਕੱਢਣ ਨੂੰ ਲੱਗਣੇ ਆ ਹਨਾ। ਤੇ ਹਜੇ 2 ਦਿਨ ਉਹਦੇ ਕੋਲ ਵੈਸੇ ਵੀ ਪਹਿਲਾਂ ਟਾਈਮ ਆ ਹਨਾ, ਮੂਹਰੇ 2-3 ਟਰਾਲੀਆਂ ਖੜੀਆਂ ਨੇ। ਤੇ ਬਾਈ ਫਿਰ ਹਜੇ 2 ਦਿਨ ਤੇ ਬਾਅਦ ਆਪਾਂ ਲੈ ਕੇ ਜਾਵਾਂਗੇ ਜੀ, ਤੇ ਫਿਰ ਤੁਹਾਨੂੰ ਆਪਾਂ ਲਾਈਵ ਗੁੜ ਬਣਦਾ ਦਿਖਾਵਾਂਗੇ ਜੀ ਉੱਥੇ। ਕਿਉਂਕਿ ਜਿਹੜੀ ਬਾਈ ਪੁਰਾਣੇ ਨੇ ਉਹਨਾਂ ਤਾਂ ਦੇਖਿਆ ਨਾ, ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਨੇ ਹਜੇ ਵਿਚਾਰਿਆਂ ਨੇ ਨਹੀਂ ਦੇਖਿਆ ਵੀ ਕਿਵੇਂ ਭਾਈ ਗੁੜ ਬਣਦਾ। ਆਪਾਂ ਤੁਹਾਨੂੰ ਸਾਰਾ ਲਾਈਵ ਦਿਖਾਵਾਂਗੇ ਉੱਦਣ। ਭਾਈ ਜੁੜੇ ਰਹੋ ਪੂਰੇ ਬਲੌਗ ਨਾਲ, ਅੱਗੇ ਕਰਦੇ ਆ ਸਾਰੀਆਂ ਗੱਲਾਂ ਬਾਤਾਂ।